ਟੂਰਨਾਮੈਂਟ ਤੇ ਮੈਂ ਲਿਖਾਉਣਾ ਸੀ NRI ਭਰਾਵਾਂ ਦਾ ਸਹਿਯੋਗ।
ਹੂੰ
ਤਾਂ ਜਦੋਂ ਮੈਂ ਆਪਣੇ ਪਿੰਡ 'ਚ NRI ਭਰਾ ਗਿਣੇ ਤਾਂ ਉਹ ਜਿਵੇਂ ਕਹਿ ਦਈਏ ਵੀ ਇੱਕਾ ਦੁੱਕਾ ਕਰਕੇ ਤਿੰਨ ਜਣੇ ਸੀਗੇ NRI, ਜਿਹੜੇ ਜਿਵੇਂ ਕਹਿ ਦਈਏ ਚੰਗੇ ਮੁਲਕਾਂ 'ਚ ਗਏ ਹੋਏ ਸੀ।
ਹੂੰ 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 ਹੂੰ
ਅੱਜ ਤੁਸੀਂ ਬਲੀਵ ਨਹੀਂ ਕਰੋਗੇ ਕਿ 30-32 ਮੁੰਡੇ ਤਾਂ ਮੇਰੇ ਆਹ ਪਿਛਲੇ ਸਾਲ ਦੇ ਵਿੱਚ ਵਿੱਚ ਬਾਹਰ ਚਲੇ ਗਏ। ਕੋਈ ਵੀ ਫੈਮਿਲੀ ਸਾਡੇ ਹੁਣ ਬਹੁਤ ਘੱਟ ਫੈਮਲੀਆਂ ਨੇ ਜਿਨ੍ਹਾਂ ਦੇ ਬੱਚੇ ਜਾਂ ਛੋਟੇ ਨੇ ਜਾਂ ਕਹਿ ਲਓ ਵੀ ਅਜੇ ਨਹੀਂ ਉਹਨਾਂ ਦਾ ਬਣਿਆ ਨਹੀਂ, ਮੋਸਟਲੀ ਹਰ ਫੈਮਿਲੀ ਚੋਂ ਕੋਈ ਨਾ ਕੋਈ ਬੱਚਾ ਬਾਹਰ ਚਲਿਆ ਗਿਆ ਵੀਰ।
ਹੂੰ ਹੂੰ ਹੂੰ
ਹੁਣ ਉਹ ਜਿਹੜੇ ਬੱਚੇ ਬਾਹਰ ਚਲੇ ਗਏ, ਉਹਨਾਂ ਨੇ ਦੇਖੋ ਮਾਂ ਬਾਪਾਂ ਨੂੰ ਵੀ ਬੁਲਾ ਹੀ ਲੈਣਾ, ਉਹਨਾਂ ਨੇ ਵੀ ਕਦੋਂ ਮੁੜਨਾ ਨਹੀਂ ਪਤਾ ਮੈਨੂੰ।
ਹੂੰ ਬਿਲਕੁਲ।
ਪਰ ਇਹਦਾ ਬਹੁਤ ਬੜਾ ਅਸਰ ਸਾਡੇ ਪਿੰਡਾਂ ਦੇ ਸੱਭਿਆਚਾਰ 'ਤੇ ਲਾ ਲਓ, ਸਾਡੇ ਭਾਈਚਾਰੇ 'ਤੇ ਲਾ ਲਓ।
ਹੂੰ ਹੂੰ ਉਹ ਦਿਨ ਦੂਰ ਨਹੀਂ sarpanch ਸਾਹਿਬ, ਜਦੋਂ ਤੁਸੀਂ ਵੋਟਾਂ ਮੰਗਣ ਪ੍ਰਵਾਸੀਆਂ ਕੋਲੇ ਜਾਇਆ ਕਰੋਗੇ ਤਾਂ ਪੰਜਾਬੀਆਂ ਦੀ ਵੋਟ ਬਹੁਤ ਘੱਟ ਰਹਿ ਜਾਣੀ ਪਿੰਡਾਂ 'ਚ।
ਲੱਗ ਰਿਹਾ ਕਈ ਪਿੰਡਾਂ 'ਚ ਤਾਂ ਦੇਖੋ ਜਿਹੜੇ ਸ਼ਹਿਰਾਂ ਦੇ ਨੇੜੇ ਪਿੰਡ ਨੇ, ਜਿਵੇਂ ਸਾਡੇ ਲੁਧਿਆਣਾ ਜ਼ਿਲ੍ਹਾ ਸਾਨੂੰ, ਉਹਨਾਂ ਦੇ ਜਿਹੜੇ ਨੇੜੇ ਪਿੰਡ ਨੇ ਉੱਥੇ ਹੈ ਹੀ ਪ੍ਰਵਾਸੀ।
ਲੱਗ ਰਿਹਾ। ਹੂੰ ਹੂੰ
ਜਿਹੜੇ ਉਹ ਪਿੰਡਾਂ ਦੇ ਵਸਿੰਦੇ ਸੀ ਉਹ ਉੱਠ ਕੇ ਜਾਂ ਤਾਂ ਸ਼ਹਿਰਾਂ 'ਚ ਚਲੇ ਗਏ ਜਾਂ ਉਹ ਮਹਿੰਗੀਆਂ ਜ਼ਮੀਨਾਂ ਵੇਚ ਕੇ ਕਿਤੇ ਹੋਰ ਚਲੇ ਗਏ, ਉੱਥੇ ਰਹਿ ਹੀ ਪ੍ਰਵਾਸੀ ਗਏ।
ਹੂੰ ਹੂੰ
ਹੁਣ ਵੋਟ ਮੰਗਣ ਲਈ ਫਿਰ ਉਹ ਵੋਟਾਂ ਬਣ ਗਈਆਂ ਉਹਨਾਂ ਦੀਆਂ।
ਹੂੰ
ਸਾਡੇ ਲੋਕ ਧੜਾ ਧੜ ਪ੍ਰਵਾਸੀਆਂ ਦੀਆਂ ਵੋਟਾਂ ਬਣਾਈ ਜਾ ਰਹੇ ਨੇ ਸਿਰਫ ਆਪਣੇ ਇੱਕ ਛੋਟੇ ਜਿਹੇ ਲਾਲਚ ਪਿੱਛੇ।
ਹੂੰ ਹੂੰ ਹੂੰ
ਉਹ ਇਹ ਨਹੀਂ ਦੇਖ ਰਹੇ ਕਿ ਤੁਸੀਂ ਇਹ ਆਉਣ ਵਾਲੀ ਜਨਰੇਸ਼ਨ ਲਈ ਕੰਡੇ ਬੀਜ ਰਹੇ ਹੋ ਤੁਸੀਂ।
ਹੂੰ ਜਿਹੜੇ ਬਾਹਰ ਗਏ ਪਿੰਡੋਂ, ਗੱਲ ਹੁੰਦੀ ਤੁਹਾਡੀ ਉਹਨਾਂ ਨਾਲ?
ਹਾਂਜੀ,
ਕੀ ਮਹਿਸੂਸ ਕਰਦੇ ਹੋ ਬਾਹਰ?
ਦੇਖੋ ਜਿਹੜੀਆਂ ਤੁਹਾਡੀਆਂ ਜੜ੍ਹਾਂ ਹੁੰਦੀਆਂ ਨੇ, ਜਿੱਥੇ ਤੁਸੀਂ ਬਚਪਨ 'ਚ ਖੇਡੇ ਹੋ, ਵੱਡੇ ਹੋਏ ਹੋ, ਉਹਨੂੰ ਜੇ ਆਪਾਂ ਕਹੀਏ ਕੋਈ ਬਾਹਰ ਚਲਿਆ ਗਿਆ ਕੈਨੇਡਾ, ਅਮਰੀਕਾ ਜਾਂ ਕਿਤੇ ਵੀ, ਉਹ ਭੁੱਲ ਜੂਗਾ।
ਪਿੰਡ ਨੂੰ ਮਿਸ ਕਰਦੇ ਨੇ? ਹਾਂ। ਹੂੰ ਹੂੰ
ਨਹੀਂ ਭੁੱਲਦਾ। ਪਰ ਕਈ ਵਾਰੀ ਸਾਨੂੰ ਘਰਾਂ ਦੇ ਹਾਲਾਤ ਦੇਖ ਕੇ, ਹੁਣ ਮੁੰਡਿਆਂ ਨਾਲ ਗੱਲ ਕਰੀਦਾ, ਉਹ ਕਹਿੰਦੇ ਵੀਰ ਯਾਰ ਇੱਥੇ ਕੁਛ ਨਹੀਂ, ਜੋ ਪਹਿਲਾਂ ਸੋਚਦੇ ਸੀ ਜਦੋਂ ਆਉਣਾ ਸੀ ਉਦੋਂ ਐ ਸੀ ਵੀ ਇੱਥੇ ਇੱਦਾਂ ਉੱਦਾਂ, ਉਹ ਕੁਛ ਵੀ ਨਹੀਂ ਹੈਗਾ।
ਹੂੰ ਹੂੰ ਹੂੰ
ਹੁਣ ਜੀਅ ਕਰਦਾ ਵੀ ਯਾਰ ਕਾਹਦੇ ਲਈ ਇੱਥੇ ਪੰਗਾ ਲੈ ਲਿਆ, ਘਰ ਦਾ ਕੰਮ ਕਰਦੇ, ਖੇਤੀ ਕਰਦੇ, ਇੱਥੇ ਹੀ ਘੱਟ ਪੈਸੇ ਕਮਾ ਲੈਂਦੇ, ਘਰੇ ਤਾਂ ਰਹਿੰਦੇ।
ਹੂੰ ਹੂੰ
ਪਰ ਹੁਣ ਉਹ ਜਦੋਂ ਚਲਿਆ ਗਿਆ ਬੱਚਾ ਪੈਸੇ ਲਾ ਕੇ, ਫਿਰ ਉਹ ਫੈਮਿਲੀ ਦੀਆਂ ਕੁਛ ਪ੍ਰੋਬਲਮਸ ਹੁੰਦੀਆਂ ਨੇ ਵੀ ਯਾਰ ਅਸੀਂ ਪੈਰਾਂ 'ਤੇ ਆ ਜਾਈਏ।
ਹੂੰ
ਬਸ ਉਹ ਫਿਰ ਜਿਵੇਂ ਕਹਿ ਦਈਏ ਉਹ ਮੁੱਕਦੀ ਨਹੀਂ।
ਉਹ ਚੂਹਾ ਦੌੜ ਮੁੱਕਦੀ ਨਹੀਂ, ਵੱਧਦੀ ਰਹਿੰਦੀ, ਕਦੀ ਘਰ ਦੀਆਂ ਕਿਸ਼ਤਾਂ, ਗੱਡੀ ਦੀਆਂ ਕਿਸ਼ਤਾਂ।
ਹਾਂ ਬਿਲਕੁਲ, ਫਿਰ ਬੰਦਾ ਉੱਥੇ ਅਲਝ ਜਾਂਦਾ ਜਾ ਕੇ।
ਹਾਂ।
ਤੇ ਫਿਰ ਉਹ ਹੁਣ ਜਿਵੇਂ ਕਹਿ ਦਈਏ ਮਹਿਸੂਸ ਬੱਚੇ ਸਾਰੇ ਕਰਦੇ ਨੇ ਵੀ ਆਪਣਾ ਆਪਣਾ ਯਾਰ, ਅਸੀਂ ਆਪਣੇ ਘਰ ਹੋਈਏ, ਆਪਣੇ ਪੰਜਾਬ 'ਚ ਹੋਈਏ, ਕਿਉਂਕਿ ਪੰਜਾਬ।
ਹੂੰ ਬਿਲਕੁਲ। ਪੰਜਾਬ ਦੀ ਬਾਈ ਇੱਕ ਗੱਲ ਖੂਬਸੂਰਤੀ ਤੇ ਹੈ ਕਿ ਪੰਜਾਬ 'ਚ ਬੰਦਾ ਭੁੱਖਾ ਨਹੀਂ ਮਰਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਆਪਣੇ ਹੁਣ ਆਮ ਆਪਾਂ ਬਿਲਕੁਲ ਸਾਡੇ ਗੁਰੂ ਘਰ ਹੀ ਇੰਨੇ ਨੇ, ਮੈਂ ਕਹਿੰਦਾ ਚਾਹੇ ਹਜ਼ਾਰਾਂ ਬੰਦਾ ਰੋਜ਼ ਬਿਨਾਂ ਕੁਛ ਕੀਤੇ ਪ੍ਰਸ਼ਾਦਾ ਛਕਦਾ।
ਕੰਮ ਮਿਲੇ ਨਾ ਮਿਲੇ, ਪਰ ਰੋਟੀ ਜ਼ਰੂਰ ਮਿਲੂਗੀ। ਹੂੰ ਹੂੰ ਹੂੰ
ਸਾਡੇ ਪਿੰਡਾਂ 'ਚ ਵੀ ਜੇ ਪਤਾ ਲੱਗ ਜਾਵੇ ਵੀ ਇਹ ਕੋਈ ਕੰਮ ਨਹੀਂ ਕਰਦਾ, ਜਾਂ ਆਪਾਂ ਕਹਿ ਦਈਏ ਕੋਈ ਬਿਮਾਰ, ਉਹ ਕਿਹਦੇ ਮਰਜ਼ੀ ਘਰੇ ਜਾ ਕੇ ਰੋਟੀ ਖਾ ਲਵੇ, ਕੁੰਡਾ ਖੜਕਾ ਲਵੇ, ਕੋਈ ਰੋਟੀ ਤੋਂ ਜਵਾਬ ਨਹੀਂ ਦਿੰਦਾ।
ਹੂੰ
ਇਸੇ ਕਰਕੇ ਸਾਡੀ ਜਿਹੜੀ ਪੰਜਾਬ ਦੀ ਟੌਰ ਆ ਨਾ, ਸਾਡੀ ਜਿਹੜੀ ਪੰਜਾਬ ਦੀ ਵੈਲਿਊ ਆਪਾਂ ਕਹਿੰਦੇ ਆ ਕਿ ਸਾਡੇ ਵਰਗਾ ਕੋਈ ਨਹੀਂ ਹੈਗਾ, ਇਹ ਚੀਜ਼ਾਂ ਕਰਕੇ ਹੀ ਆ ਨਾ ਕਿ ਅਸੀਂ ਕਦੇ ਕਿਸੇ ਨੂੰ ਤੱਕਦੇ ਨਹੀਂ, ਅਸੀਂ ਲਾਲਚ ਨਹੀਂ ਤੱਕਦੇ ਵੀ ਇਹ ਕੰਮ ਨਹੀਂ ਕਰਦਾ ਜਾਂ ਇਹ ਮੇਰੇ ਕਿਸੇ ਕੰਮ ਦਾ ਨਹੀਂ, ਮੈਂ ਨਹੀਂ ਇਹਨੂੰ ਚਾਹ ਪਿਲਾਉਣੀ, ਮੈਂ ਨਹੀਂ।
ਹੂੰ ਹੂੰ ਹੂੰ
ਨਹੀਂ, ਅਸੀਂ ਕਹਿੰਦੇ ਹਾਂ ਕੋਈ ਗੱਲ ਨਹੀਂ, ਬਾਬੇ ਨਾਨਕ ਦਾ ਲੰਗਰ ਚਲਾਇਆ ਹੋਇਆ, ਜਿਵੇਂ ਕਹੇ ਕੋਈ ਗੱਲੇ ਨਹੀਂ, ਜਿਹੜਾ ਮਰਜ਼ੀ ਛਕ ਲੇ।
ਹੂੰ ਹੂੰ। ਫਿਕਰ ਹੁੰਦੀ ਤੁਹਾਨੂੰ ਕਿਉਂਕਿ ਜਿਹੜੀ ਹੁਣ ਪੀੜ੍ਹੀ ਗਈ ਬਾਹਰ, ਉਹਨਾਂ ਦੀਆਂ ਜੜ੍ਹਾਂ ਤਾਂ ਪੰਜਾਬ 'ਚ ਨੇ, ਪਰ ਜਿਹੜੀ ਉਹਨਾਂ ਦੇ ਗਾਂਹ ਬੱਚੇ ਜਿਹੜੇ ਉਹ ਪੰਜਾਬੀ ਪੜ੍ਹਨਾ ਨਹੀਂ ਜਾਣ ਰਹੇ, ਬੋਲਣਾ ਨਹੀਂ ਜਾਣ ਰਹੇ।
ਹਾਂਜੀ, ਬਿਲਕੁਲ
ਜੇ ਭਾਸ਼ਾ ਸਾਡੇ ਹੱਥੋਂ ਨਿਕਲ ਗਈ ਤਾਂ ਵਿਰਾਸਤ ਵੀ ਨਿਕਲੂਗੀ, ਫਿਰ ਜੜ੍ਹਾਂ ਸਾਡੀਆਂ ਸੁੱਕ ਜਾਣਗੀਆਂ ਹੌਲੀ ਹੌਲੀ।
ਬਿਲਕੁਲ ਜੀ, ਬਿਲਕੁਲ ਜੀ। ਦੇਖੋ
ਇਸ ਚੀਜ਼ ਦਾ ਕਈ ਵਾਰੀ ਮਨ 'ਚ ਚੱਲ ਰਿਹਾ ਹੁੰਦਾ ਵਿਚਾਰ ਵੀ ਕੀ ਬਣੂਗਾ ਪੰਜਾਬ ਦਾ, ਕੀ ਬਣੂ?
ਦੇਖੋ, ਜਿਹੜੇ ਜਿਹੜੇ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਨੇ ਜਾਂ ਜਿਹੜੇ ਆਪਾਂ ਕਹਿ ਦੋ ਕਿ ਇਸ ਚੀਜ਼ ਲਈ ਫਿਕਰਮੰਦ ਨੇ, ਹੁਣ ਪਿੱਛੇ ਜੇ ਬਹੁਤ ਮੁੱਦਾ ਉੱਠਿਆ ਕਿ ਯਾਰ ਨਾ ਜਾਓ ਬਾਹਰ ਨੂੰ, ਨਾ ਛੱਡ ਛੱਡ ਭੱਜੋ।
ਜੀ। ਹੂੰ ਹੂੰ
ਹੁਣ ਮੇਰੇ ਕਈ ਰਿਸ਼ਤੇਦਾਰ ਨੇ ਇੱਦਾਂ ਦੇ ਜਿਹੜੇ 35 35 40 40 ਸਾਲ ਤੋਂ ਮਤਲਬ ਉੱਥੇ ਬੈਠੇ, ਹੁਣ ਉਹਨਾਂ ਦੇ ਬੱਚੇ ਹੋ ਗਏ ਉੱਥੇ।
ਹੂੰ ਜੀ।
ਮੈਂ ਆਪਣੇ ਇੱਕ ਰਿਸ਼ਤੇਦਾਰ ਨੂੰ ਥੋੜ੍ਹੇ ਦਿਨ ਪਹਿਲਾਂ ਹੀ ਪੁੱਛ ਕੇ ਹਟਿਆ, ਮੈਂ ਕਿਹਾ ਜੀ ਵੀ ਫਿਰ ਬੱਚੇ ਆਉਣਗੇ ਇੱਥੇ? ਕਹਿੰਦਾ ਵੀ ਮੁਸ਼ਕਿਲ ਆ, ਬੱਚਿਆਂ ਨੇ ਨਹੀਂ ਆਉਣਾ। ਕਹਿੰਦਾ ਜੇ ਆਉਣਗੇ ਵੀ ਇਹ ਤਾਂ ਚੰਡੀਗੜ੍ਹ ਰਹਿਣਗੇ ਆ ਕੇ, ਜੇ ਮਹੀਨਾ ਖੰਡ ਉੱਥੇ ਹੀ, ਪਿੰਡ ਤਾਂ ਇਹ ਗੇੜਾ ਗੂੜਾ ਘੁੰਮਣ ਹੀ ਆਉਣਗੇ।
ਹੂੰ ਹੂੰ
ਕਹਿਣ ਦਾ ਮਤਲਬ ਠੀਕ ਆ, ਫਾਈਨੈਂਸ਼ੀਅਲੀ ਕੁਛ ਲੋਕ ਵੱਡੇ ਹੋਏ ਜਾ ਕੇ, ਪਰ ਅੰਦਰੋਂ ਖੋਖਲੇ ਹੋ ਗਏ।
ਹੂੰ ਹੂੰ
ਸਾਨੂੰ ਨਾ ਵੀਰ, ਮੈਂ ਆਪਣੀ ਲਾਈਫ 'ਚ ਕਰਨ ਵੀਰ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਮੈਂ ਬਹੁਤ ਵੱਡਿਆਂ ਨਾਲ ਵੀ ਰਹਿ ਕੇ ਦੇਖਿਆ।
ਹੂੰ।
ਮੈਂ ਬਹੁਤ ਜਿਨ੍ਹਾਂ ਕੋਲ ਬੜੀਆਂ ਬੜੀਆਂ ਗੱਡੀਆਂ, ਬੜੀਆਂ ਬੜੀਆਂ ਕੋਠੀਆਂ, ਹਨਾ ਬਈ, ਯਾਰ ਉਹ ਖੋਖਲੇ ਹੋ ਗਏ ਅੰਦਰੋਂ ਲੋਕ।
ਜਿਨ੍ਹਾਂ ਕੋਲੇ ਬਾਹਲਾ ਪੈਸਾ ਗਾ, ਖੋਖਲੇ ਹੋਏ ਪਏ ਆ।
ਯਾਰ ਕਹਿਣ ਦਾ ਮਤਲਬ ਹੁਣ ਜਿਵੇਂ ਸਾਡੀਆਂ ਫੈਮਲੀਆਂ ਬਾਹਰ ਚਲੇ ਗਈਆਂ, ਬਜ਼ੁਰਗਾਂ ਦੀ ਕੋਈ ਰਿਸਪੈਕਟ ਥੋੜ੍ਹੀ ਹੈ ਯਾਰ।
ਹੂੰ
ਬੱਚਿਆਂ ਨੂੰ ਆਪਣੇ ਕੰਮ ਤੱਕ ਮਤਲਬ ਆ, ਬੱਚਿਆਂ ਨੂੰ ਆਪਣੀ ਜੌਬ ਤੱਕ ਮਤਲਬ ਆ, ਬੱਚਿਆਂ ਨੇ ਜਿਹੜੀਆਂ ਕਿਸ਼ਤਾਂ ਭਰਨੀਆਂ ਨੇ ਉਹਨਾਂ ਤੱਕ ਮਤਲਬ ਆ।
ਜੀ। ਹੂੰ ਹੂੰ।
ਮਾਂ ਬਾਪ ਦੀ ਰਿਸਪੈਕਟ ਥੋੜ੍ਹੀ ਰਹਿ ਗਈ। ਉਹ ਤਾਂ ਇੱਕ ਬੈਠੇ ਨੇ ਵੀ ਬਸ ਵੀ ਹੁਣ ਕੀ ਕਰੀਏ, ਅਗਲਾ ਕਹਿੰਦਾ ਕਿੱਥੇ ਜਾਈਏ।
ਉਹੀ ਫਿਰ ਸਾਡੇ ਬਜ਼ੁਰਗ ਉੱਥੇ ਜਾ ਕੇ ਕਹਿੰਦੇ ਵੀ ਸਹੁੰ ਰੱਬ ਦੀ ਬਿਸ਼ਨ ਕੌਰੇ ਸਾਨੂੰ ਮਹਿੰਗਾ ਪਿਆ ਕੈਨੇਡਾ।
ਸੁਣਦੇ ਆ ਨਾ ਆਪਾਂ ਵੀਰ, ਜਦੋਂ ਤੁਸੀਂ ਦੇਖੋ, ਇੱਕ ਹੁੰਦੀ ਵੀਰ ਆਪਾਂ ਫਾਰਮੈਲਿਟੀ 'ਚ ਗੱਲ ਕਰਦੇ ਹਾਂ, ਇੱਕ ਹੁੰਦੀ ਕਿਸੇ ਦੀ ਦਿਲ ਦੀ ਗੱਲ।
ਹਾਂ, ਉਹ ਗੱਲ ਤਾਂ ਠੀਕ ਹੈ। ਹਾਂ, ਬਿਲਕੁਲ।
ਕਿਸੇ ਬਜ਼ੁਰਗ ਦੇ ਦਿਲ ਦਾ ਕੁੰਡਾ ਖੜਕਾ ਕੇ ਦੇਖ ਲਓ, ਉਹਨੂੰ ਠੋਰ ਕੇ ਦੇਖੋ ਵੀ ਸੌਖਾ, ਉਹ ਕਹੂਗਾ ਵੀ ਯਾਰ ਨਹੀਂ, ਸੌਖੇ ਤਾਂ ਪੰਜਾਬ 'ਚ ਸੀ, ਸੌਖੇ ਤਾਂ ਆਪਣੇ ਖੇਤਾਂ 'ਚ ਸੀ।
ਹੂੰ। ਤੁਸੀਂ sarpanch ਹੋ, ਤੁਹਾਡੇ ਘਰੇ ਲੋਕ ਆਉਂਦੇ ਨੇ, ਕੰਮ ਕਰਾਉਣ ਆਉਂਦੇ ਨੇ, ਆਪਣੇ ਪਰਿਵਾਰ ਦੀਆਂ ਗੱਲਾਂ ਲੈ ਕੇ ਤੁਹਾਡੇ ਕੋਲ ਆਉਂਦੇ ਨੇ।
ਹਾਂਜੀ, ਬਿਲਕੁਲ,
ਕੀ ਚੱਲ ਰਿਹਾ ਸਾਡੇ ਬਜ਼ੁਰਗਾਂ 'ਚ ਜਿਹੜੇ ਪਿੰਡਾਂ 'ਚ ਰਹਿ ਰਹੇ?
ਹਾਂਜੀ। ਦੇਖੋ, ਜਿਹੜਾ ਪਰਿਵਾਰਕ ਤਾਣਾ ਬਾਣਾ ਸੀ,
ਹਾਂ।
ਵੀਰ, ਉਹ ਕੋਈ ਸ਼ੱਕ ਨਹੀਂ ਕਿ ਬਹੁਤ ਬੁਰਾ ਉਹਦਾ ਜਿਵੇਂ ਕਹਿ ਦਈਏ ਵੀ ਹਾਲਾਤ ਨੇ।
ਹੂੰ
ਅੱਗੇ ਹੁੰਦੇ ਸੀ ਪਰਿਵਾਰ, ਇਕੱਠੇ ਪਰਿਵਾਰ ਹੁੰਦੇ ਸੀ।
ਹੂੰ
ਜਦੋਂ ਇਕੱਠੇ ਪਰਿਵਾਰ ਹੁੰਦੇ ਸੀ, ਜੋ ਬਜ਼ੁਰਗ ਨੇ ਵੱਡੇ ਨੇ ਗੱਲ ਕਰਤੀ, ਉਹ ਕਰਤੀ।
ਹੂੰ ਹੂੰ
ਵੀਰ, ਹੁਣ ਬਜ਼ੁਰਗਾਂ ਦੀ ਕੋਈ ਰਿਸਪੈਕਟ ਨਹੀਂ ਰਹੀ ਪਰਿਵਾਰਾਂ 'ਚ। ਬਹੁਤ ਘੱਟ ਪਰਿਵਾਰ ਨੇ ਜਿਹੜੇ ਆਪਣੇ ਬਜ਼ੁਰਗਾਂ ਦੀ ਰਿਸਪੈਕਟ ਕਰਦੇ ਨੇ।
ਹੂੰ
ਨਹੀਂ ਤਾਂ ਮੈਂ ਜਦੋਂ ਕਈ ਵਾਰੀ ਗੱਲਾਂ ਸੁਣਦਾ ਬਜ਼ੁਰਗਾਂ ਦੀਆਂ ਵੀ ਯਾਰ ਮੈਨੂੰ ਮੇਰੇ ਮੁੰਡੇ ਨੇ ਕੁੱਟਿਆ, ਮੈਨੂੰ ਮੇਰੀ ਨੂੰਹ ਨੇ ਕੁੱਟਿਆ, ਅੱਜ ਪਰਸੋਂ ਦੀ ਗੱਲ ਆ, ਉਹਦੀ ਨੂੰਹ ਨੇ ਕੁੱਟਿਆ ਉਹਨੂੰ, ਮੇਰੇ ਕੋਲ ਇੱਕ ਬੰਦਾ ਸਾਡੇ ਕੋਲੇ ਕੰਮ ਕਰਦਾ।
ਹੂੰ ਹੂੰ।
ਕਹਿਣ ਦਾ ਮਤਲਬ ਇਹ ਚੀਜ਼ਾਂ ਸਾਡੇ ਚੋਂ।
ਤੁਸੀਂ ਖੂਨ ਸਫੇਦ ਹੁੰਦੇ ਦੇਖ ਰਹੇ ਹੋ।
ਹਾਂ ਬਿਲਕੁਲ,
ਜਦੋਂ ਜਵਾਕ ਨੇ ਪੈਲੀ ਆਪਣੇ ਨਾਂ ਕਰਾ ਲਈ, ਉਦੋਂ ਬਜ਼ੁਰਗਾਂ ਦੀ ਜਿਹੜੀ ਇੱਜ਼ਤ ਜਾਂ ਸਤਿਕਾਰ ਜਮਾਂ ਹੀ ਖਤਮ ਹੀ ਕਰ ਦਿੰਦੇ।
ਹਾਂਜੀ, ਹੋ ਰਿਹਾ। ਇਹਦੇ 'ਚ ਕੋਈ ਇਹਨੂੰ ਆਪਾਂ ਐਵੇਂ ਕਹੀ ਜਾਈਏ ਵੀ ਨਹੀਂ ਨਹੀਂ ਸਾਡੇ ਤਾਂ ਨਹੀਂ, ਹੁਣ ਗੱਲ ਰਹੀ ਨਹੀਂ ਯਾਰ ਕੋਈ ਵੱਡੇ ਦਾ।
ਹੂੰ
ਅਸਲ 'ਚ ਹਰ ਕੋਈ ਬੰਦਾ ਨਾ ਆਪਣੇ ਆਪ ਨੂੰ ਸਿਆਣਾ ਮੰਨਣ ਲੱਗ ਗਿਆ।
ਹੂੰ
ਮੈਨੂੰ ਲੱਗਦਾ ਕਿ ਮੇਰੇ ਤੋਂ ਸਿਆਣਾ ਤਾਂ ਦੁਨੀਆ 'ਤੇ ਕੋਈ ਹੈ ਹੀ ਨਹੀਂ, ਜਿੰਨੀ ਅਕਲ ਮੈਨੂੰ ਰੱਬ ਨੇ ਦਿੱਤੀ ਇੰਨੀ ਤਾਂ ਕਿਸੇ ਕੋਲ ਹੈ ਹੀ ਨਹੀਂ।
ਹੂੰ ਜੀ।
ਤੁਹਾਡੀ ਗੱਲ ਨੂੰ ਨਾ ਮੈਂ ਸੁਣ ਕੇ ਰਾਜੀ ਹਾਂ, ਨਾ ਤੁਹਾਡੀ ਗੱਲ ਨੂੰ ਮੈਂ ਸਮਝ ਕੇ ਰਾਜੀ ਹਾਂ।
ਹੂੰ ਹੂੰ
ਪਰਿਵਾਰਾਂ 'ਚ ਜੇ ਬਜ਼ੁਰਗ ਕਿਸੇ ਬੱਚੇ ਨੂੰ ਰੋਕਦੇ ਨੇ ਨਾ ਕਿ ਯਾਰ ਆਹ ਕੰਮ ਨਾ ਕਰ ਇੱਦਾਂ, ਤਾਂ ਉਹ ਬਜ਼ੁਰਗ ਨੂੰ ਮੂਹਰੇ ਉਹ ਪਤਾ ਕੀ ਕਹਿੰਦੇ, ਉਹ ਤੁਹਾਨੂੰ ਕੀ ਪਤਾ ਓਏ, ਤੁਸੀਂ ਇੱਥੇ ਮੋਟਰਾਂ 'ਤੇ ਫਿਰੀ ਗਏ ਹੋ, ਤੁਹਾਨੂੰ ਪਤਾ ਬਾਹਰ ਕੀ ਚੱਲਦਾ।
ਹੂੰ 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 ਹੂੰ
ਮੈਂ ਮੰਨ ਲਿਆ ਮੋਟਰਾਂ 'ਤੇ ਫਿਰੀ ਗਏ ਨੇ, ਉਹਨਾਂ ਨੇ ਮਿਹਨਤ ਕੀਤੀ ਹੈ, ਪਰ ਸਾਡੇ ਨਾਲੋਂ ਵੱਧ ਤਜਰਬਾ ਉਹਨਾਂ ਨੂੰ ਘਰ ਬੈਠਿਆਂ ਨੂੰ ਹੈ।
ਹੂੰ। ਉਹ ਮੇਰੇ ਹਿਸਾਬ ਨਾਲ ਲਾਸਟ ਪੀੜ੍ਹੀ ਰਹਿ ਗਈ ਜਿਹੜੀ ਬਹੁਤ ਸਾਊ, ਸ਼ਰੀਫ, ਰੱਬ ਨੂੰ ਮੰਨਣ ਵਾਲੀ, ਰਿਸ਼ਤਿਆਂ ਦੀ ਰਿਸਪੈਕਟ ਕਰਨ ਵਾਲੀ।
ਬਿਲਕੁਲ ਬਿਲਕੁਲ ਬਿਲਕੁਲ। ਮੈਂ
ਨਵੀਂ ਪੀੜ੍ਹੀ ਤਾਂ ਬਹੁਤ ਹਟ ਕੇ ਹੈਗੀ 2000 ਤੋਂ ਬਾਅਦ ਵਾਲੇ।
ਹਾਂ, ਮਤਲਬ ਤੁਸੀਂ ਦੇਖੋ ਮੋਸਟਲੀ ਮੁੰਡੇ ਹੁਣ ਜਦੋਂ ਮੈਂ ਮੋਟਰ ਮਾਟਰ 'ਤੇ ਜਾਂਦਾ ਆਪਣੇ ਜਾਂ ਦੇਖਦਾ, ਬਹੁਤ ਘੱਟ ਨੇ ਮੁੰਡੇ ਵੀ ਜਿਹੜਾ ਤੁਹਾਨੂੰ ਕੋਈ ਮੋਟਰ 'ਤੇ ਮਿਲ ਜਾਵੇ।
ਹੂੰ ਹੂੰ
ਨਹੀਂ ਉਹੀ ਬਜ਼ੁਰਗ ਜਿਹੜੇ ਆਪਾਂ ਜਿਨ੍ਹਾਂ ਦੀ ਗੱਲ ਕਰਕੇ ਹਟੇ ਹਾਂ, ਜਿਨ੍ਹਾਂ ਨੂੰ ਦੁਨੀਆਦਾਰੀ ਤੱਕ ਕੋਈ ਮਤਲਬ ਨਹੀਂ।
ਹੂੰ ਹੂੰ। sarpanch ਸਾਹਿਬ, ਮੋਟਰ ਦੀ ਤੁਸੀਂ ਗੱਲ ਕੀਤੀ।
ਹਾਂਜੀ
ਮੋਟਰ ਇੱਕ ਪੁਆਇੰਟ ਹੁੰਦਾ ਸੀ ਜਿੱਥੇ ਮੁੰਡਿਆਂ ਨੇ ਇਕੱਠੇ ਹੋਣਾ ਤੇ ਉੱਥੇ ਰੌਣਕ ਲੱਗਣੀ।
ਹਾਂਜੀ, ਬਿਲਕੁਲ।
ਸਾਡੀਆਂ ਮੋਟਰਾਂ ਵੀ ਅੱਜ ਸੁੰਨੀਆਂ ਹੋ ਗਈਆਂ।
ਅਸਲ 'ਚ ਵੀਰ ਆਹ ਕਲੱਬ ਚੰਡੀਗੜ੍ਹ ਹੈ ਜੀ, ਵੱਡੇ ਵੱਡੇ ਕਲੱਬ ਬਣ ਗਏ, ਇੱਕ ਉਹਨਾਂ ਦੀ ਐਡਵਰਟਾਈਜ਼ਮੈਂਟ ਇੰਨੀ ਹੋ ਗਈ, ਇੱਕ ਸਾਡੇ ਕੋਲੇ ਫੋਨ ਆ ਗਏ।
<laughs> ਹੂੰ
ਹੁਣ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਥੋੜ੍ਹੀ ਆ ਕਿ ਆਪਾਂ ਅੱਜ ਸ਼ਾਮ ਨੂੰ ਮੋਟਰ 'ਤੇ ਬੈਠਦੇ ਹਾਂ।
ਹੂੰ
ਉਹ ਤਾਂ ਇਹ ਪੁੱਛਦੇ ਨੇ ਵੀ ਅੱਜ ਚੱਲੀਏ ਕਲੱਬ, ਅੱਜ ਚੱਲੀਏ ਫਲਾਣੀ ਜਗ੍ਹਾ, ਚਲੋ ਆਓ ਉੱਥੇ ਪੈਗ ਪੁਗ ਲਾਉਂਦੇ ਹਾਂ ਚੱਲ ਕੇ।
ਹੂੰ ਹੂੰ ਹੂੰ।
ਕਹਿਣ ਦਾ ਮਤਲਬ ਰੁਝਾਨ ਚੇਂਜ ਹੋ ਗਿਆ, ਜੋ ਦੇਖ ਰਹੇ ਨੇ ਉੱਦਾਂ ਦਾ ਹੀ ਬਣੀ ਜਾ ਰਹੇ ਨੇ।
ਨਸ਼ੇ ਦਾ ਕੀ ਮਾਹੌਲ ਹੈ?
ਦੇਖੋ ਨਸ਼ਾ ਨੋ ਡਾਊਟ ਕਿ ਨਸ਼ੇ ਦਾ ਮਤਲਬ ਪੰਜਾਬ 'ਤੇ ਬਹੁਤ ਬਹੁਤ ਬੁਰਾ ਅਸਰ ਅੱਜ ਦੇ ਦਿਨ।